ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸੈੱਟ ਨੇ? ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਅੱਜ ਬਾਹਰੋਂ ਕਰਦੇ ਆ। ਤੇ ਅੱਜ ਆਪਾਂ ਜਾਨਵਰ ਜੇ ਬਾਹਰੋਂ ਲੈ ਆਏ ਸੀ ਤੜਕ ਤੜਕੀ, ਤੜਕੇ ਦਾ ਨਹੀਂ ਮਤਲਬ ਗਿਆਰਾਂ ਵੱਜ ਗਏ ਆ। ਤੇ ਧੁੰਦ ਹੀ ਬਾਹਲੀ ਆ ਯਾਰ, ਅੱਜ ਤਾਂ ਨਜ਼ਰ ਹੀ ਲੱਗ ਗਈ ਆਪਣੀ। ਕੱਲ ਹਨਾ, ਕੱਲ ਆਪਾਂ ਆਖਿਆ ਆ ਗਏ ਬਸ ਗਰਮ ਕਰਦੇ ਨਾ, ਧੁੱਪ ਕਿੰਨੀ ਲੱਗਣ ਲੱਗ ਪਈ। ਤੇ ਅੱਜ ਹੀ ਵੇਖ ਲਓ, ਇੱਧਰ ਰਹਿ ਗਿਆ ਆਪਣਾ ਪਿੰਡ, ਤੇ ਪਿੰਡ ਦਾ ਜਮੇ ਨਹੀਂ ਦੀਂਹਦਾ ਹੈਗਾ। ਮਤਲਬ ਇੱਥੇ ਜੇ ਆਪਣਾ ਗੁਰਦੁਆਰਾ ਗਾਂਹ ਜੀ, ਤੇ ਪਿੰਡ ਤਾਂ ਦੀਂਹਦਾ ਹੀ ਨਾ ਜਮਾਂ ਵੀ। ਵੇਖੋ ਆਸੇ ਪਾਸੇ ਕਿੰਨੀ ਧੁੰਦ ਆ ਨਾ। ਤੇ ਆਪਾਂ ਅੱਜ ਬਾਹਰੋਂ ਹੀ ਕਰਤਾ ਵਲੌਗ ਸਟਾਰਟ। ਵੇਖੋ ਕਣਕਾਂ ਤੇ ਵੇਖੋ ਯਾਰ, ਕੱਲ ਨੂੰ ਮੀਂਹ ਦੱਸਦੇ ਆ।
ਹਾਂਜੀ ਮਿੱਤਰੋ, ਆਪਣੇ ਕੋਲ ਬਾਈ ਆਏ ਵੇ ਆ ਫਿੱਡਿਆਂ ਤੋਂ, ਆਪਣੇ ਭਰਾ ਹੀ ਆ ਵੀ, ਤੇ ਚੰਗਾ ਸਹਿਚਾਰਾ ਆਪਣਾ ਇਹਨਾਂ ਨਾਲ। ਤੇ ਕਬੂਤਰ ਵੇਖਣ ਆਏ ਸੀਗੇ ਬਾਈ, ਤੇ ਨਾਲੇ ਆਪਾਂ ਨੂੰ ਮਿਲਣ ਆਏ ਸੀਗੇ, ਤੇ ਕਬੂਤਰ ਵੇਖੀ ਜਾਂਦੇ ਨਾਲੇ। ਦੇਖੋ ਬਈ, ਜਾਲ ਚ ਪਾਲੇ ਸੀਗੇ। ਆਹ ਹੈਗਾ ਰਾਮਾ ਫਿੱਡਾ, ਬਾਈ ਦਾ ਨਾਂ ਰਾਮਾ, ਤੇ ਆਹ ਹੈਗਾ ਇਕਬਾਲ ਫਿੱਡੇ। ਦੋ ਬਾਈ, ਚੰਗਾ ਸਹਿਚਾਰਾ, ਆਪਣੇ ਭਰਾ ਹੀ ਆ ਯਾਰ ਇਹ ਵੀ ਹੈ ਨਾ। ਤੇ ਆਹ ਵੇਖੋ ਆਪਣੇ ਕਾਲੇ ਚੀਨੇ ਕਬੂਤਰ, ਇਹ ਆਪਾਂ ਵੱਡੇ ਕੱਢੇ ਵੇ ਬਾਹਰ, ਉਹ ਸਾਰੇ ਦੂਜੇ ਉੱਡਣ ਵਾਲੇ ਆ। ਤੇ ਆਪਾਂ ਕਬੂਤਰ ਬੰਨ੍ਹਤਾ ਸੀ ਸ਼ਰੀ ਤੇ, ਤੇ ਰੱਤਾ ਬੱਚਾ ਬਾਤਾ ਸੀਗਾ ਇੱਕ, ਟੂਸੇ ਟੌਰੀ ਵਾਲਾ ਬੱਚਾ ਪਾਏ, ਦੋ ਬੱਚੇ ਬਾਤੇ ਸੀਗੇ। ਤੇ ਬਾਕੀ ਆਪਾਂ ਕਬੂਤਰਾਂ ਨਾਲ ਅਠਾਰਾਂ ਅਠਾਰਾਂ ਨੋਟ ਕਰੀ ਜਾਂਦੇ ਆ ਨਾ ਇਹਨਾਂ ਦੀਆਂ, ਜਿਹੜੇ ਚਿੱਟੇ ਕਬੂਤਰ ਆ, ਚਿੱਟੇ ਕਬੂਤਰਾਂ ਕਈਆਂ ਨੂੰ ਨਹੀਂ ਪਤਾ ਲੱਗਦਾ ਗਾ, ਤੇ ਉਹਦੀਆਂ ਆਪਾਂ ਠੱਲਾਂ ਨੋਟ ਕਰੀ ਜਾਂਦੇ ਆ। ਆ ਉੱਡਣ ਵਾਲੀ ਆ ਸਾਰੇ ਮਿੱਤਰੋ।
ਮਿੱਤਰੋ, ਤੇ ਸ਼ਾਮ ਦਾ ਹੋ ਗਿਆ ਟਾਈਮ, ਬੱਚੇ ਆਪਾਂ ਤਾਰ ਤੇ ਜਿਹੜੇ ਦੋ ਭਾਈ ਸੀਗੇ। ਤੇ ਅੱਜ ਬਾਈ ਆਏ ਸੀ ਨਾ, ਤੇ ਟਾਈਮ ਨਹੀਂ ਲੱਗਾ ਯਾਰ ਵਲੌਗ ਜਿਹਾ ਬਣਾਉਣ ਦਾ। ਤੇ ਕਬੂਤਰਾਂ ਸਾਰਿਆਂ ਨੂੰ ਲਗਭਗ ਆਪਾਂ ਦਾਣੇ ਪਾਤੇ ਆ, ਮੱਕੀ ਵੀ ਪਾਤੀ ਆ, ਬਾਜਰਾ ਤੇ ਕਣਕ ਕੇਰਾਂ। ਤੇ ਕੱਲ ਨੂੰ ਆਪਾਂ ਰਲਾਵਾਂਗੇ ਖੁਰਾਕ ਕਬੂਤਰਾਂ ਦੀ। ਜੇ ਕੱਲ ਨੂੰ ਧੁੱਪ ਚੜੀ ਤਾਂ ਆਪਾਂ ਕਰਨੀ ਹੈ ਸਪਰੇਅ ਕਣਕ ਤੇ, ਤੇ ਜੇ ਨਾ ਧੁੱਪ ਚੜੀ ਫੇਰ ਆਪਾਂ ਰਲਾਉਣੀ ਕਬੂਤਰਾਂ ਦੀ ਖੁਰਾਕ। ਬਲਬ ਛੱਡ ਤੇ ਆਪਾਂ, ਤੇ ਟਾਈਮ ਨਾਲ ਨਿੱਘਾ ਹੋ ਜੂ ਖੁੱਡਾ ਯਾਰ। ਕਬੂਤਰਾਂ ਪੂਰੇ ਰੱਜ ਗਏ ਆਉ। ਨੇੜੋਂ ਨਹੀਂ ਵਿਖਾਉਣੇ ਯਾਰ, ਨਜ਼ਰ ਲਾ ਦਿੰਨੇ ਤੁਸੀਂ, ਨਜ਼ਰ ਨਾ ਲਾਇਆ ਕਰੋ ਯਾਰ। ਆਹ ਬੱਚਾ ਰੱਤਾ ਹੈਗਾ ਉਸੇ ਕਬੂਤਰ ਦੇ ਨਾਲ ਦਾ ਜਿਹੜਾ ਆਪਣਾ ਬੱਚਾ ਰੱਤਾ ਮਰ ਗਿਆ। ਆ ਜਮਾਂ ਸਗਾ ਭਾਈ ਆ ਉਹਦਾ ਆਹ ਵਾਲਾ।
ਦਾਣੇ ਪਾ ਤੇ ਕਬੂਤਰਾਂ ਨੂੰ ਸਾਰਿਆਂ ਨੂੰ। ਤੇ ਬਾਈ ਹੁਣੇ ਗਏ ਸੀਗੇ ਤੇ ਹੁਣੇ ਤੋਰ ਕੇ ਬਾਈਆਂ ਨੂੰ ਦਾਣੇ ਪਾਣੀ ਪਾਇਆ ਕਬੂਤਰਾਂ ਨੂੰ। ਕਰੋ ਚੈੱਕ, ਉਹ ਬਾਈ ਹੈਗੇ ਆ ਫਿੱਡਿਆਂ ਦੇ, ਵੱਡੇ ਫਿੱਡੇ, ਵੱਡੇ ਫਿੱਡੇ ਦੇ। ਹਾਂ, ਇੱਕ ਦਾ ਨਾਂ ਹੈਗਾ ਇਕਬਾਲ, ਇੱਕ ਦਾ ਨਾਂ ਹੈਗਾ ਰਾਮਾ, ਰਾਮਾ ਫਿੱਡੇ। ਇੱਧਰ ਵੀ ਆਪਾਂ ਦਾਣੇ ਪਾਤੇ, ਪਾਣੀ ਪਾਤਾ ਗਰਮ ਹਨਾ, ਤੇ ਉੱਧਰ ਵੀ ਪਾਤੇ ਆਪਾਂ ਦਾਣੇ। ਤੇ ਇੱਕ ਜਿਹੜੀ ਹੋਰ ਪੱਟਤੀ ਉਹ ਤੁਹਾਨੂੰ ਵਿਖਾਉਣੇ ਆ। ਇੱਧਰ ਦਾਣੇ ਪਾਤੇ ਆ ਤੇ ਕਬੂਤਰ ਵੀ ਆਪਾਂ ਤਾੜ ਦਿੰਨੇ ਜਿਹੜਾ ਬੱਧਾ ਉੱਤੇ। ਆਪਾਂ ਪੱਟਤੀ ਆ ਰੱਤੀ ਕਬੂਤਰੀ, ਆਹ ਕਬੂਤਰੀ ਪੱਟਤੀ ਆਪਾਂ ਅੱਜ। ਇਹਦਾ ਬੱਚਾ ਸੀ ਨਿੱਕਾ ਤੇ ਮਰ ਗਿਆ ਸੀਗਾ। ਇਧਰੋਂ ਕਰ ਲਗੇ ਆਹ ਕਰੋ ਸ਼ੌਂਕ ਕਬੂਤਰੀ ਦਾ। ਇਹ ਆਪਣੇ ਕੋਲ ਉੱਡਦੀ ਰਹੀ ਕਬੂਤਰੀ, ਚੰਗੀ ਉੱਡੀ, ਆਪਾਂ ਬੱਚਿਆਂ ਸੇ ਰੋਕ ਲਈ, ਚਿੱਟੀ ਪੂਛ ਵਾਲੀ। ਇਹ ਦੱਸੋ ਜਾਂ ਕਮੈਂਟ ਕਰਕੇ ਕਿਹੜੇ ਕਬੂਤਰਾਂ 'ਚੋਂ ਲੱਗਦੇ ਤੁਹਾਨੂੰ ਹਨਾ, ਜੇ ਕਿਸੇ ਨੂੰ ਪਤਾ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਕੰਨਾਂ ਵਾਲੇ ਖੰਭ ਚਿੱਟੇ ਹੀ ਆ। ਆਹ ਬਾਕੀ ਕਬੂਤਰੀ ਰੱਤੀ ਆ ਇਹ, ਉਹ ਰੱਜੀ ਰੁੱਜੀ ਦਾ ਪੂਰੀ ਬੈਠੀ ਆ। ਤੇ ਇਹਦੇ ਨਾਲ ਕਬੂਤਰ ਲੱਗਾ ਸੀਗਾ, ਕਬੂਤਰ ਵੀ ਚੈੱਕ ਕਰਾ ਦਿੰਦੇ ਆਪਾਂ ਤੁਹਾਨੂੰ। ਕਬੂਤਰ ਇਧਰਲੇ ਖੁੱਡੇ ਫਿਰਦਾ ਆਪਣਾ, ਆ ਬੈਠਾ। ਇਹਦਾ ਯਾਰ ਮੇਰਾ ਅੰਡਾ ਸੁੱਟਣ ਵਾਲਾ, ਪਲੇ ਅੰਡੇ ਰੱਖੇ ਸੀ ਆਪਾਂ ਇਹਨਾਂ ਥੱਲੇ। ਹਾਂ, ਅੰਡਾ ਰਹਿ ਗਿਆ। ਆਹ ਕਬੂਤਰ ਲੱਗਾ ਹੋਇਆ ਇਹਦੇ ਨਾਲ, ਆ ਯਾਰ ਚੈੱਕ ਕਰਾ ਦਈਏ। ਆਹ ਵਾਲਾ ਕਬੂਤਰ ਲੱਗਾ ਹੋਇਆ ਮਿੱਤਰੋ, ਚੰਗਾ ਕਬੂਤਰ, ਇਹ ਵੱਡਾ ਕਬੂਤਰ ਆਪਣਾ। ਆਂਡਾ ਆਪਾਂ ਸਿੱਟ ਦਿੰਨੇ ਆ। ਹੋਰ ਤਾਂ ਬਸ ਆਹ ਕਬੂਤਰ ਵੀ ਆਪਾਂ ਇੱਥੇ ਛੱਡਤਾ ਸੀ, ਆਹ ਲਾਸਰਾ ਜਿਹੜਾ ਬੱਚਿਆਂ 'ਚ ਕਬੂਤਰ ਬਣ ਗਿਆ ਸੀ ਇੱਕ। ਬਾਕੀ ਲਗਭਗ ਕਬੂਤਰ ਹੀ ਫਿਰਦੇ ਯਾਰ, ਇੱਕ ਕਬੂਤਰ ਹੀ ਆ ਜਿਹਦਾ ਆਹ ਬੱਚਾ ਤੇ ਆਹ ਅੰਡਾ ਫੇਰ ਰੱਖ ਲਿਆ ਉਹਨੇ। ਇਧਰ ਆਪਾਂ ਇਹ ਸਿੱਟ ਦਾਂਗੇ ਅੰਡੇ ਤੇ ਪਲੇ ਅੰਡੇ ਰੱਖ ਦਾਂਗੇ, ਤੇ ਜਦੋਂ ਆਹ ਬੱਚਾ ਪਲ ਜਾਂਦਾ ਤੇ ਆਪਾਂ ਜੋੜੀ ਇਹ ਵੀ ਪੱਟ ਦੇਣੀ ਆ। ਤੇ ਇੱਕ ਕਬੂਤਰ ਰੰਗ ਲਾਉਣਾ ਸੀ ਯਾਰ, ਕਿੱਧਰ ਗਿਆ? ਸ਼ਾਖ ਬੈਠਾ ਆਹ ਸਾਹਮਣੇ ਬੈਠਾ। ਇਹਦਾ ਆਪਾਂ ਹਰਾ ਤੇ ਲਾਲ ਮੋਢਾ ਕਰਨਾ, ਕੋਈ ਨਾ ਇਹਦਾ ਵੀ ਕਰਾਂਗੇ।
ਤੇ ਇੱਕ ਬਾਈ ਦਾ ਮੈਸੇਜ ਆਇਆ ਸੀਗਾ, ਕਮੈਂਟ ਆਇਆ ਸੀਗਾ YouTube ਤੇ। ਬਾਈ ਕਹਿੰਦਾ ਸੀ ਜਿਹੜੇ ਬਈ ਮੂੰਗਰੇ ਅੱਖ ਦੇ ਖਰਾਬ ਵਾਸਤੇ ਕੀ ਇਲਾਜ ਆ। ਕਿ ਆਪਾਂ ਇੱਥੇ ਰੱਖ ਦਈਏ ਅੰਡਾ। ਤੇ ਬਾਈ ਕਹਿੰਦੇ ਅੱਖ ਦੇ ਇਲਾਜ ਵਾਸਤੇ ਕੀ ਇਲਾਜ ਆ, ਅੱਖ ਜਿਹੜੀ ਖਰਾਬ ਹੋ ਜਾਂਦੀ ਹੈ ਉਹਦਾ ਇਲਾਜ ਦੱਸੋ। ਤੇ ਉਹਦਾ ਇਲਾਜ ਆਪਾਂ ਦੱਸਦੇ ਹਾਂ। ਉਹਦਾ ਇਲਾਜ ਹੈਗਾ ਵੀ ਆਹ ਡੱਬੀ ਤਾਂ ਲੈ ਬਵੰਜਾ ਦੀ ਆ, ਇਹਦੇ ਵਿੱਚ ਮੂੰਗਰੇ ਪਾਏ ਵੇ ਆਪਾਂ। ਤੇ ਆਹ ਕਰੋ ਚੈੱਕ, ਆਹ ਇਲਾਜ ਆ ਮਿੱਤਰੋ, ਜੇ ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ ਹਨਾ, ਤੇ ਸੁਬਾਹ ਸ਼ਾਮ ਇਹ ਮੂੰਗਰਾ ਅੱਖ ਧੋ ਕੇ ਪਾ ਦਿਆ ਕਰੋ ਸੁਬਾਹ ਸ਼ਾਮ, ਤੇ ਕਬੂਤਰ ਦੋਵਾਂ ਤਿੰਨਾਂ ਦਿਨਾਂ 'ਚ ਵਧੀਆ ਹੋ ਜਾਣਗੇ, ਅੱਖਾਂ ਸਾਰਿਆਂ ਦੀਆਂ ਵਧੀਆ ਹੋ ਜਾਣਗੀਆਂ। ਜਿਹਦੀ ਅੱਖ ਖਰਾਬ ਆ, ਮਤਲਬ ਇੱਕ ਹੀ ਖਰਾਬ ਹੁੰਦੀ ਮੇਨ ਤਾਂ ਅੱਖ ਯਾਰ, ਧੋ ਕੇ ਬਸ ਮੂੰਗਰਾ ਪਾ ਤਾ ਤੇ ਅੱਖ ਜਮਾਂ ਸੈੱਟ ਆ। ਆਹ ਚੀਜ਼ ਆ ਇਹ। ਲਾ ਦਿੰਦੇ ਆਪਾਂ ਡੱਬੀ। ਇਹ ਡੱਬੀ ਹੈਗੇ ਸੀ ਇਹ 'ਚ ਪੰਦਰਾਂ ਕੁ ਸੀਗੇ ਤੇ ਚਾਰ ਪੰਜ ਰਹਿ ਗਏ, ਇੱਥੇ ਹੋਰ ਵੀ ਪਿਆ ਹੋਣਾ। ਫਿਰ ਆਹੀ ਗਵਾਚ ਗੂਚ ਜਾਂਦੇ, ਇੱਕ ਅੱਧੇ ਕਬੂਤਰ ਪਾਤੀ ਤੇ ਐਂ ਸਿੱਟ ਤਾ ਸਾਲੇ ਗਵਾਚ ਜਾਂਦੇ ਆ। ਇਹ ਆਪਾਂ ਇੱਥੇ ਰੱਖ ਦਿੰਨੇ ਆ। ਹੋਰ ਲਾਈਟਾਂ ਚੱਲੀ ਜਾਂਦੀਆਂ ਤੇ ਬਾਜਰਾ ਵੀ ਕਬੂਤਰ ਨੂੰ ਪਾਤਾ ਤੇ ਕਾਪੀ ਸਾਂਭ ਗਏ ਇੱਕ ਆਪਾਂ ਹਨਾ। ਤੇ ਹੁਣ ਆਪਾਂ ਕਾਪੀ ਸਾਂਭ ਕੇ ਤੇ ਬਾਅਦ ਚ ਕੰਟੀਨਿਊ ਕਰਦੇ ਆ, ਤੇ ਕੰਮ ਕੁਮ ਕਰ ਲਗੇ ਥੋੜ੍ਹਾ ਜਿਹਾ ਘਰ ਦਾ, ਤੇ ਬਾਅਦ ਚ ਕੰਟੀਨਿਊ ਕਰਦੇ ਆ ਆਪਾਂ। ਆਪਾਂ ਕਬੂਤਰ ਵੀ ਜਿਹੜੀ ਥੱਲੇ ਸੀਗੀ ਆਪਣੀ ਬਿਮਾਰ ਸੀਗੀ, ਲੱਤਾਂ ਮਤਲਬ ਖੜੀਆਂ ਸੀਗੀਆਂ, ਤੇ ਉਹ ਵੀ ਆਪਾਂ ਛੱਡਤੀ ਆ ਇੱਧਰ। ਉਹ ਤੁਹਾਨੂੰ ਦਿਖਾਈਏ ਕਿੱਥੇ ਬੈਠੀ ਆ। ਉਹ ਬੈਠੀ ਆ ਯਾਰ ਥੱਲੇ ਤਾਂ ਹੈ ਨੀ ਗੀ। ਇੱਕ ਯਾਰ ਬਲਬ ਇਹਦਾ ਸੜ ਗਿਆ ਸੀਗਾ ਖੁੱਡੇ ਦਾ, ਇੱਧਰ ਵੀ ਜਗਦਾ ਤੇ ਉੱਧਰ ਵੀ ਜਗਦਾ, ਇੱਧਰ ਸੜ ਗਿਆ ਸੀ ਯਾਰ, ਲਾਹ ਤਾ ਆਪਾਂ। ਤੇ ਆਪਾਂ ਦੁਕਾਨ ਤੋਂ ਹੁਣੇ ਲੈ ਕੇ ਆਉਣੇ ਨਵਾਂ, ਤੇ ਇੱਧਰ ਉਹ ਲਾਉਣੇ ਫਿਰ ਆਪਾਂ ਬਲਬ। ਕਬੂਤਰੀ ਤੁਹਾਨੂੰ ਵਿਖਾਈਏ ਕਿੱਥੇ ਬੈਠੀ ਆ ਉਹ, ਹਨੇਰੇ 'ਚ ਕਿਹੜਾ ਦੀਂਦਾ ਇੱਕ। ਯਾਰ ਕਬੂਤਰੀ ਕਹਾਂ ਗਈ, ਕਹਾਂ ਹੈ ਕਬੂਤਰੀ, ਕਹਾਂ ਹੈ? ਉਹਦੀ ਮਿੱਤਰੋ ਗਿੱਚੀ ਕੀਤੀ ਵੀ ਆ ਆਪਾਂ ਗੁਲਾਬੀ, ਉਹ ਵਾਲੀ ਕਬੂਤਰੀ ਦੀ ਇੱਥੇ ਬੈਠੀ ਹੋਣੀ, ਥੱਲੇ ਹੋਊਗੀ ਯਾਰ, ਤਾਂ ਤਾਂ ਹੈ ਨੀ ਗੀ।
ਉਹ ਬੈਠੀ ਯਾਰ, ਉਹ ਵੇਖ ਕੇ ਰੱਜੀ ਆ। ਊਂ ਤਾਂ ਮੇਰੇ ਤੋਂ ਰੱਜੀ ਕਬੂਤਰੀ ਤੇ ਉਂਝ ਤੁਰਨ ਲੱਗ ਪਈ ਆ। ਵੇਖੋ ਕਿਉਂ ਰੱਖ ਲਗੇ ਯਾਰ ਥੱਲੇ ਦੋ ਕੁ ਦਿਨ ਹਨਾ ਹੋਰ। ਊਂ ਤਾਂ ਸੈੱਟ ਹੋ ਗਈ ਆ, ਤੁਰਨ ਲੱਗ ਪਈ ਕਬੂਤਰੀ। ਚਲੋ ਇਹਨੂੰ ਕਹਿਣਾ ਯਾਰ ਥੋੜੀ ਘੱਟ ਰੱਜੀ ਆ, ਇਹਨੂੰ ਆਪਾਂ ਛੋਲੇ ਨਾਲ ਰਜਾ ਦਿੰਨੇ ਆ ਕਬੂਤਰੀ ਨੂੰ। ਬਾਕੀ ਜੇ ਓਕੇ ਰਿਪੋਰਟਾਂ। ਪਹਿਲਾਂ ਯਾਰ ਬਲਬ ਲੈ ਕੇ ਆਉਣੀ ਆ ਤੇ ਬਾਅਦ ਚ ਕਬੂਤਰ ਰਜਾਵਾਂਗੇ। ਬਲਬ ਲਿਆ ਕੇ ਪਹਿਲਾਂ ਬਲਬ ਜਗਾਈਏ ਇੱਥੇ। ਆਪਾਂ ਦੋ ਸੌ ਵਾਟ ਦਾ ਹੀ ਬਲਬ ਲੈ ਕੇ ਆਉਣੇ ਹੁਣ। ਤੇ ਇੱਧਰ ਜਗੀ ਜਾਂਦੇ ਆ। ਨਹੀਂ ਫਿਰ ਆਹ ਕਰ ਲਾਂਗੇ, ਆਹ ਬਲਬ ਲਾ ਕੇ ਆਪਾਂ ਉੱਧਰਲੇ ਖੁੱਡੇ ਕਰ ਦਾਂਗੇ ਹਨਾ, ਤੇ ਇੱਧਰ ਆਪਾਂ ਦੂਜਾ ਬਲਬ ਲਾ ਦਾਂਗੇ ਹੋਰ ਹਨਾ। ਇੱਧਰ ਆਪਾਂ ਦੋ ਸੌ ਵਾਟ ਵਾਲਾ ਲਾ ਦਾਂਗੇ, ਇਹ ਸੌ ਵਾਟ ਵਾਲਾ ਇਹ ਆਪਾਂ ਲਾ ਕੇ ਉੱਧਰ ਕਰ ਦਾਂਗੇ। ਆਹ ਸੇਵਾ ਸੇਵਾ ਨੂੰ ਲੱਗੀ ਰਹਿੰਦੀ ਯਾਰ, ਇੱਥੇ ਆਂਡੇ ਧਾਰ ਲੈਂਦੀਆਂ, ਥੱਲੇ ਸਿੱਟ ਲੈਂਦੀਆਂ। ਇਹਨੂੰ ਕਰਨਾ ਪੈਣਾ ਦੂਜੇ ਖੁੱਡੇ 'ਚ ਇਹਨੂੰ ਵੀ ਮੈਨੂੰ ਲੱਗਦਾ। ਦਾਣੇ ਮੱਕੀ ਚੁੱਕ ਲਈ ਸਾਰੇ ਇਹਨਾਂ ਨੇ। ਤੇ ਆਹ ਪਹਿਲਾਂ ਬਲਬ ਲੈ ਕੇ ਆਉਣੇ ਆ, ਫੇਰ ਗਾਂਹ ਕਰਦੇ ਘੰਟੀ ਨੂੰ। ਕਹਿੰਦੇ ਮਿੱਤਰੋ ਆਪਾਂ ਬਲਬ ਵੀ ਆਹ ਹੈਗਾ ਸੌ ਵਾਟ ਦਾ, ਆਹ ਲਿਖਿਆ ਸੌ ਵਾਟ। ਤੇ ਆਹ ਵੀ ਮਿੱਤਰੋ ਸੌ ਵਾਟ ਦਾ ਬਲਬ ਆ। ਤੇ ਆਹ ਹੈਗਾ ਦੋ ਸੌ ਵਾਟ ਵਾਲਾ, ਇਹ ਆਹ ਵੀ ਲਿਖਿਆ ਗਿਆ। ਤੇ ਉਹ ਲਿਫਾਫਾ ਕਿੱਧਰ ਉੱਡ ਗਿਆ, ਲੋੜ ਆ ਭਰਾਵਾ ਤੇਰੀ ਹਜੇ। ਆਹ ਵਾਲਾ ਆਪਾਂ ਕੱਢ ਲੈਨੇ ਆ ਤੇ ਇਹ ਲਾਉਣੇ ਆਪਾਂ ਬੱਚਿਆਂ ਵਾਲੇ ਖੁੱਡੇ 'ਚ, ਵੱਡੇ 'ਚ। ਨਿਕਲਿਆ ਨਿਕਲਿਆ ਨਿਕਲਿਆ, ਤੂੰ ਫੇਰ ਬਹਿ ਗਈ ਇੱਥੇ ਆ ਕੇ। ਚੱਲ ਇੱਥੋਂ ਪਹਿਲਾਂ ਕਰ ਲਗੇ ਬੰਦ ਆਪਾਂ। ਇਹ ਗਰਮ ਆ, ਇੱਥੋਂ ਕਰ ਦਗੇ। ਆ ਗਰਮ ਹੀ ਬੜਾ ਏ। ਓਹੋ ਹੋ, ਲਾ ਤਾਂ ਲਾ ਤਾਂ ਔਖਾ ਸੌਖਾ।
ਏ ਚੱਲ ਪਾ ਸਿਮ ਸਿਮ ਚੱਲ ਪਿਆ, ਜਗਾਉਂਦਾ ਨਾ ਚੜਾਉਂਦਾ ਨਾ ਦੇਣ। ਆ ਆਪਾਂ ਲਾ ਦਈਏ ਪਰਲੇ ਖੁੱਡੇ 'ਚ। ਇਹ ਮੈਨੂੰ ਤਾਂ ਖੜਕਦਾ ਪਤਾ ਨਹੀਂ ਕੀ ਹੈ ਇਹਦੇ ਵਿੱਚ ਯਾਰ, ਲਾ ਕੇ ਵੇਖ ਲਈਏ। ਨਹੀਂ ਰਹਿਣ ਦੇ, ਇਹ ਨਾ ਬਾਅਦ ਚੱਲੇ ਹੀ ਨਾ ਇਹ। ਆ ਇੱਧਰ ਹੋਇਆ ਨਾ ਹਨੇਰਾ ਹਨੇਰਾ। ਇਹ ਸੁੱਚ ਬੰਦ ਤੇ ਨਾਲ ਹੀ ਲੱਗ ਜਗੇ। ਕੀ ਹੋ ਰਿਹਾ ਈ? ਲੱਗ ਗਿਆ ਮਿੱਤਰੋ, ਚੱਲ ਪਾ ਸਿਮ ਸਿਮ ਚੱਲ ਪਿਆ ਇੱਧਰ ਵੀ। ਹੁਣ ਆਪਾਂ ਇਹ ਰਜਾ ਦਈਏ ਕਬੂਤਰੀ, ਤੇ ਕਬੂਤਰੀ ਰਜਾ ਕੇ ਤੇ ਬਾਦ ਗਏ ਆਪਾਂ ਖੁੱਡੇ ਖੁੱਡੇ 'ਚ ਬਾਦ ਗਏ ਰਾਜੇ ਨੂੰ। ਹੁਣ ਤਾਂ ਬਲਬ ਲੱਗ ਗਿਆ, ਨਿੱਘਾ ਹੋ ਜਾਊਗਾ। ਤੇ ਇੱਕ ਆਪਾਂ ਲਾਉਣਾ ਸੀਗਾ ਬਲਬ ਪਰਲੇ ਖੁੱਡੇ 'ਚ ਕਬੂਤਰਾਂ ਵਾਲੇ 'ਚ, ਟੰਗ ਦੇ ਇੱਥੇ ਇੱਧਰ ਲਾਉਣਾ ਸੀ ਇੱਕ ਬਲਬ। ਯਾਰ ਇੱਧਰ ਲੋੜ ਹੀ ਨਹੀਂ ਯਾਰ, ਗੂੰਜਾਂ ਪਾਈ ਤੁਰੇ ਆਉਂਦੇ ਕਬੂਤਰ ਜੇ, ਬਸ ਸੌਣ ਨਹੀਂ ਦਿੰਦੇ ਯਾਰ। ਇੱਥੇ ਨਾਲ ਹੀ ਹੁੰਨਾ ਮੈਂ ਵੀ, ਸੌਣ ਨਹੀਂ ਦਿੰਦੇ ਬਾਅਦ 'ਚ, ਇਹ ਠੱਪੇ ਮਾਰੀ ਆਉਂਦੇ ਰਾਤ ਨੂੰ। ਇੱਧਰ ਰਹਿ ਨਹੀਂ ਦੇਗੀ। ਇਹ ਲੱਗਾ ਤੇ ਬੁਝਾਤਾ ਸੀਗਾ ਤੇ ਉਹ ਕਿਰ ਬਾਅਦ ਸੜ ਸੁੜ ਗਿਆ ਯਾਰ ਛੱਡਣ ਲੱਗੇ। ਆਏ ਹਾਏ ਹਾਏ ਹਾਏ, ਦਿਨ ਚੜ ਗਿਆ ਦਿਨ। ਹੁਣ ਵੇਖੀ ਗਰਮ ਹੁੰਦਾ ਖੁੱਡਾ। ਤੇ ਕਬੂਤਰੀ ਨੂੰ ਦਾਣਾ ਪਾਣੀ ਦੇ ਦਈਏ, ਫਿਰ ਆਪਾਂ ਗਾਂਹ ਕੰਟੀਨਿਊ ਕਰਦੇ ਆਂ ਜੀ। ਮਿੱਤਰੋ ਕਬੂਤਰੀ ਆਪਾਂ ਰਜਾਤੀ ਜਮਾ, ਪਾਣੀ ਪੂਣੀ ਦੇਤਾ ਤੇ ਇਹਨੂੰ ਛੱਡ ਦਿੰਨੇ ਆਪਾਂ ਅੰਦਰ ਹੀ। ਚੱਲ ਬਈ ਜਾਵੜਾ ਜਾਵੜਾ ਜਾਵੜਾ। ਇਹ ਕਿ ਰੱਜੀ ਤੁਰਦੀ ਘੱਟ ਆ ਹੁਣ। ਚਲੋ ਬਹਿ ਜੂਗੀ ਇੱਥੇ ਇੱਟ ਤੇ ਚੜ੍ਹ ਕੇ। ਉਹ ਅੱਗੇ ਨਾਲ ਬਈ ਬਹੁਤ ਤੁਰਨ ਲੱਗ ਪਈ ਇਹ। ਚਲੋ ਹੌਲੀ ਹੌਲੀ ਸੈੱਟ ਹੋ ਜੂਗੀ। ਇਹ ਆਹ ਕਿੱਧਰ ਵੜਿਆ ਫਿਰਦਾ? ਇਹ ਕਬੂਤਰੀ ਹੋਊਗੀ, ਇਹ ਹੋਊਗੀ ਲਾਲ ਟੋਰੀ ਵਾਲੀ ਪੱਠੀ ਆ। ਹੁਣ ਤਾਂ ਕਬੂਤਰੀ ਬਣੂਗੀ ਇਹ। ਇਹ ਲਾਲ ਟੋਰੀ ਆ। ਆ ਵੇ ਲਾਲ ਟੋਰੀ ਆ ਮਿੱਤਰੋ, ਪੱਠੀ ਬਣ ਗਈ ਲੈ।
ਮੰਜਾ ਮੁੰਜਾ ਕਰ ਦਗੇ ਅੰਦਰ ਤੇ ਆਹ ਵਾਲੇ ਬਲਬ ਸਾਂਭ ਦਗੇ ਆਪਾਂ ਹਨਾ। ਤੇ ਚਲੋ ਮਿੱਤਰੋ, ਕਰਦੇ ਆਪਾਂ ਵਲੌਗ the and, ਤੇ ਵਲੌਗ ਨਾਲ ਜੁੜੇ ਰਿਹਾ ਕਰੋ। ਕੱਲ੍ਹ ਵਾਲਾ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਡੋਰ ਗਰੁੱਪ। ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।